ਫਿਰ ਉਹ ਤੇਜ ਅਤ ਪਿਆਰਾ ਔਰ ਸੁਹਾਣਾ ਹੈ। ਅੱਖਾਂ ਨੂੰ ਚੁੱਭਦਾ ਨਹੀਂ, ਠੰਡ ਪੈਂਦੀ, ਕਲੇਜਾ ਸੀਤਲ ਹੁੰਦਾ ਔਰ ਚੁੰਬਕ ਪੱਥਰ ਵਾਂਗੂ ਹਰ ਚੀਜ਼ ਨੂੰ ਆਪਣੇ ਵੱਲ ਖਿੱਚਦਾ। ਉਸ ਦੇ ਦਰਸ਼ਨ ਦਾ ਜੋ ਰਸ ਸੀ ਸੋ ਕਥਨ ਤੋਂ ਬਾਹਰ ਸੀ। ਕਹੋ ਕਬੀਰ ਗੂੰਗੈ ਗੁੜ ਖਾਇਆ, ਪੁੱਛੈ ਤੇ ਕਿਆ ਕਹੀਐ। ਇਸ ਤਖਤ ਦੇ ਅੱਗੇ ਚਾਰ ਚਫੇਰੇ ਚੰਦ ਦੇ ਹਾਲੇ ਵਾਂਗੂ ਅਤ ਮਨੋਹਰ ਘੇਰਾ ਪਾ ਕੇ ਅਣਗਿਣਤ ਜੋਤੀਮੈ ਰੂਪਾਂ ਵਾਲੇ ਬੈਠੇ ਸਨ। ਅਸੀਂ ਜ਼ਿਕਰ ਆਪਣੇ ਮਨ ਦਾ ਹਾਲ ਜੀਭ ਨਾਲ ਦੱਸਦੇ ਹਾਂ ਨਾ, ਫੇਰ ਵੀ ਦੂਜੇ ਦੀ ਸਮਝ ਵਿੱਚ ਘੱਟ ਆਉਂਦਾ। ਤਿਵੇਂ ਉਹਨਾਂ ਦਾ ਹਾਲ ਨਹੀਂ। ਉਹਨਾਂ ਦੇ ਭਾਵ ਚਿਹਰਿਆਂ ਪਰ ਪ੍ਰਗਟ ਸਨ ਔਰ ਉਹ ਕੇਵਲ ਪ੍ਰੇਮ ਤੇ ਆਨੰਦ ਦੇ ਪੁਸਤਕ ਲਿਖੇ ਹੋਏ ਪਾਸਦੇ ਸਨ। ਇਹਨਾਂ ਮਹਾਤਮਾ ਦੇ ਸਰੂਪ ਦਿਸਦੇ ਤਾਂ ਸਨ, ਪਰ ਐਸੇ ਕੁਝ ਤਰਲ ਰੂਪ ਸਨ ਕਿ ਜੋ ਹੱਥ ਨਾਲ ਛੋਹਿਆਂ ਸਥੂਲ ਚੀਜ਼ਾਂ ਵਾਂਗੂ ਨਹੀਂ ਸਨ ਜਾਪਦੇ ਔਰ ਨਾ ਕਿਸੇ ਤਰ੍ਹਾਂ ਭੌਤਿਕ ਜਾਪਦੇ ਸਨ। ਜਿਸ ਵੇਲੇ ਅੰਦਰ ਅਪੜੇ ਤਾਂ ਉਸ ਵੇਲੇ ਇਹ ਸਾਰੇ ਪਿਆਰੇ ਬੜੀ ਪਿਆਰੀ ਔਰ ਦੈਵੀ ਸੁਰ ਨਾਲ ਮਾਨੋ ਇਹ ਰਸੀਲਾ ਸ਼ਬਦ ਗਾ ਰਹੇ ਸਨ। ਇਹ ਗਲੇ ਬੜੇ ਮਿੱਠੇ ਸੁਰ ਵਾਲੇ ਤੇ ਕੰਨ ਵੀ ਬੜੀ ਬਰੀਕ ਆਵਾਜ਼ ਸੁਣਨ ਵਾਲਿਆ, ਤੇ ਗਲੇ ਤੇ ਕੰਨ ਦੇ ਦਰਮਿਆਨ ਵਿੱਚ ਆਵਾਜ਼ ਸੰਗੀਤ ਦੀ ਤਰ੍ਹਾਂ, ਪਰ ਕੋਈ ਅਜੀਬ ਰਸ ਰੂਪ ਨਜ਼ਾਰਾ ਸੀ। ਨਜ਼ਾਰਾ ਸੀ ਕਿ ਸੰਗੀਤ ਕੀ ਕਿਹਾ ਜਾਵੇ। ਇਉਂ ਆਵਾਜ਼ ਆਈ, ਪ੍ਰਤਪਾਲ ਪ੍ਰਭ ਕਿਰਪਾਲ ਕਵਨ ਗੁਣ ਗਨੀ, ਅਨਕ ਰੰਗ ਬਹੁਤ ਰੰਗ ਸਰਬ ਕੋ ਧਨੀ। ਰਹਾਉ। ਅਨਕ ਗਿਆਨ ਅਨਕ ਧਿਆਨ ਅਨਕ ਜਾਪ ਜਾਪ ਤਾਪ, ਅਨਕ ਗੁਣਤ ਧੁਨਤ ਲਲਤ ਅਨਕ ਧਾਰ ਮੁਨੀ, ਅਨਕ ਨਾਦ ਅਨਕ ਬਾਜ ਨਿਮਖ ਨਿਮਖ ਅਨਕ ਸਵਾਦ, ਅਨਕ ਦੋਖ ਅਨਕ ਰੋਗ ਮਿਟ ਹੈ ਜਸ ਸੁਨੀ। ਨਾਨਕ ਸੇਵ ਅਪਾਰ ਦੇਵ ਤਟ ਹੈ ਖਟ ਹੈ ਬਰਤ ਪੂਜਾ, ਗਵਨ ਭਵਨ ਜਾਤਰ ਕਰਨ ਸਗਲ ਫਲ ਪੁੰਨੀ। ਜਦ ਇਹ ਸ਼ਬਦ ਸਮਾਪਤ ਹੋਇਆ ਤਦ ਗੌ ਕਰਕੇ ਕੀ ਡਿੱਠਾ ਕਿ ਉਸ ਤਖਤ ਦੇ ਅੱਗੇ ਇੱਕ ਹੋਰ ਪਿਆਰੀ ਸੂਰਤ ਨਿਰਾਕਾਰ ਰੰਗ ਵਿੱਚ ਰੱਤੀ ਹੋਈ ਬੈਠੀ ਹੈ।
ਇਹਨਾਂ ਦਾ ਰੂਪ ਸਾਰੇ ਮਹਾਤਮਾ ਨਾਲੋਂ ਇਸ ਤਰ੍ਹਾਂ ਅਧਿਕ ਸੀ ਮਾਨੋ ਜਿਸ ਤਰ੍ਹਾਂ ਸਜੇ ਹੋਏ ਜਾਂਜੀਆਂ ਦੇ ਵਿੱਚ ਲਾੜੇ ਦਾ ਰੂਪ ਸਭ ਤੋਂ ਵੱਧ ਹੁੰਦਾ ਹੈ ਔਰ ਅਨੋਖੀ ਝਲਕ ਦਿੰਦਾ ਹੈ। ਪ੍ਰੇਮ, ਸ਼ਰਧਾ, ਭਾਵ, ਭਗਤੀ, ਪਰਉਪਕਾਰ ਤੇ ਪੂਰਨ ਗਿਆਨ ਦੇ ਚਿੰਨ੍ਹ ਐਸੇ ਦੀਪਤ ਜਿਵੇਂ ਸੂਰਜ ਦੇ ਪ੍ਰਕਾਸ਼ ਵਿੱਚ ਗਰਮੀ, ਰੋਸ਼ਨੀ ਤੇ ਸ਼ਕਤੀ ਬਿਨਾਂ ਉਸ ਦੇ ਸਰੂਪ ਦੇ ਅੱਡ ਅੱਡ ਹੋਣ ਤੋਂ ਇੱਕ ਰੂਪ ਵਿੱਚ ਮੌਜੂਦ ਹੁੰਦੀ ਹੈ। ਤਖਤ ਪਰ ਬੈਠੇ ਅਗਾਧ ਸਰੂਪ ਔਰ ਇਸ ਪਰ ਉਪਕਾਰ ਮੂਰਤ ਸਨਮੁਖ ਬੈਠੇ ਦਿਵਯ ਮੂਰਤੀ ਵਾਲੇ ਦੇ ਵਿਚਕਾਰ ਇੱਕ ਐਸੀ ਪ੍ਰੇਮ ਦੀ ਡੋਰੀ ਚਮਕਦੀ ਦਿਸਦੀ ਹੈ ਕਿ ਜੋ ਸਾਰੇ ਤਖਤ ਪਰ ਬੈਠੇ ਪ੍ਰੇਮ ਦੇ ਸੋਮੇ ਦੀ ਬਖਸ਼ਿਸ਼ ਔਰ ਸਾਹਮਣੇ ਬੈਠੇ ਦੀ ਉਸ ਨਿਰਵਿਕਾਰ ਅਵਸਥਾ ਤੋਂ ਬਣੀ ਹੋਈ ਹੈ ਜੋ ਪੂਰਨ ਹਉਮੈ ਦੇ ਅਭਾਵ ਵਾਲੀ ਹੁੰਦੀ ਹੈ ਔਰ ਭੈ ਸੰਯੁਕਤ ਪ੍ਰੇਮ ਤੇ ਭਾਉ ਸੰਯੁਕਤ ਗਿਆਨ ਦੇ ਰੰਗ ਵਾਲੀ ਹੁੰਦੀ ਹੈ। ਥੋੜੇ ਚਿਰ ਮਗਰੋਂ ਤਖਤ ਪਰ ਬੈਠੀ ਹੋਈ ਪਿਆਰੀ ਜੋਤੀਮਈ ਮੂਰਤ ਔਰ ਅਨੰਨ ਸੂਰਤ ਨੇ ਐਸਾ ਅਚਰਜ ਨਜ਼ਾਰਾ ਦਿਖਾਇਆ ਜਿਸ ਦਾ ਅਨੁਵਾਦ ਸਾਡੀ ਸਮਝ ਵਾਸਤੇ ਇਉਂ ਹੋ ਸਕਦਾ ਹੈ ਕਿ ਸਾਹਮਣੇ ਬੈਠੀ ਸੂਰਤ ਨੂੰ ਪਰਮ ਪ੍ਰਸੰਨਤਾ ਨਾਲ ਕਹਿੰਦੇ ਹਨ, ਹੇ ਪਿਆਰੇ, ਨੌ ਜਾਮੇ ਧਾਰ ਕੇ ਔਰ ਅਨੇਕ ਕਸ਼ਟ ਸਹਾਰ ਕੇ ਜੋ ਉਪਕਾਰ ਤੈਂ ਦੁਖੀ ਸ੍ਰਿਸ਼ਟੀ ਪੁਰ ਕੀਤਾ ਹੈ, ਮੇਰੀ ਪ੍ਰਸੰਨਤਾ ਦਾ ਕਾਰਨ ਬਣਿਆ ਹੋਇਆ ਹੈ। ਤੈਂ ਮੇਰਾ ਸਿਮਰਨ ਦ੍ਰਿੜਾਇਆ ਔਰ ਆਪਾ ਨਿਵਾਰੀ ਰੱਖਿਆ, ਮੈਂ ਅਚਰਜ ਸੇਵਾ ਪ੍ਰਵਾਨ ਕੀਤੀ ਹੈ। ਇਹ ਸੰਕਲਪ ਐਸੀ ਅਦਭੁਤ ਖੁਸ਼ੀ ਦਾ ਅਸਰ ਪੈਦਾ ਕਰਨ ਵਾਲਾ ਸੀ ਕਿ ਮਾਨੋ ਸਾਰੀ ਸਭਾ ਖੁਸ਼ੀ ਔਰ ਉਪਮਾ ਨਾਲ ਅੱਖਾਂ ਵਿੱਚ ਜਲ ਭਰ ਕੇ ਖੁਸ਼ੀ ਪ੍ਰਤੀਤ ਕਰ ਰਹੀ ਹੈ। ਇੰਜ ਲੱਗਦਾ ਹੈ ਜਿਵੇਂ ਆਨੰਦ ਦੇ ਸਮੁੰਦਰ ਵਿੱਚ ਲਹਿਰਾ ਰਹੇ ਹਨ। ਇਹ ਅਵਸਥਾ ਔਰ ਉਪਮਾ ਨਾਲ ਜਲ ਨਾਲ ਹੋਏ ਭਰੇ ਸਮੁੰਦਰ ਵਿੱਚ ਹੋਰ ਜਲ ਜਿਸ ਤਰ੍ਹਾਂ ਪੈਂਦਾ ਹੈ ਨਾ, ਪਰ ਉਛਲਦਾ ਨਹੀਂ ਹੈ, ਇਸ ਤਰ੍ਹਾਂ ਦੀ ਬਖਸ਼ਿਸ਼ ਪੈ ਰਹੀ ਹੈ। ਪਰ ਉਸ ਨਿਮਰਤਾ ਦੀ ਨਿਧੀ ਸਨਮੁਖ ਸਜੀ ਹੋਈ ਮੂਰਤ ਵਿੱਚੋਂ ਇੱਕ ਸੁਰੀਲੀ ਗੂੰਜ ਉੱਠੀ, ਨਾ ਦੇਵ ਦਾਨਵ ਨਰਾ, ਨਾ ਸਿੱਧ ਸਾਧਕਾ ਧਰਾ, ਅਸਿਤ ਏਕ ਦਿਗਰ ਕੋਈ, ਏਕ ਤੂਈ ਏਕ ਤੂਈ। ਨਾ ਦਾਦੇ ਦਿਹੰਦ ਆਦਮੀ, ਨਾ ਸਪਤ ਜੇਰ ਜਿਮੀ, ਅਸਤ ਏਕ ਦਿਗਰ ਕੋਈ, ਏਕ ਤੁਈ ਏਕ ਤੁਈ। ਨਾ ਸੂਰ ਸਸ ਮੰਡਲੋ, ਨਾ ਸਪਤ ਦੀਪ ਨਹਿ ਜਲੋ, ਅੰਨ ਪੌਣ ਥਿਰ ਨਾ ਕੋਈ, ਏਕ ਤੁਈ ਏਕ ਤੁਈ। ਨਾ ਰਿਜਕ ਦਸਤ ਆਕਸੇ, ਹਮਾਰਾ ਏਕ ਆਸ ਵਸੇ, ਅਸਤ ਏਕ ਦਿਗਰ ਕੋਈ, ਏਕ ਤੁਈ ਏਕ ਤੁਈ। ਪਰੰਦੇ ਨਾ ਗ੍ਰਹਾ ਜਰ, ਦਰਖਤ ਆਬ ਆਸ ਕਰ ਦਿਹੰਦ ਸੋਈ, ਏਕ ਤੂਹੀ ਏਕ ਤੂਹੀ। ਨਾਨਕ ਲਿਲਾਰ ਲਿਖਿਆ ਸੋਏ, ਮੇਟ ਨ ਸਾਕੈ ਕੋਏ, ਕਲਾ ਧਰੈ ਹਿਰੈ ਸੋਈ, ਏਕ ਤੂਹੀ ਏਕ ਤੂਹੀ। ਇਸ ਅਚਰਜ ਉਸਤਤੀ ਦੇ ਸ਼ਬਦ ਦੀ ਸਮਾਪਤੀ ਪੁਰ ਤਖਤ ਉੱਤੇ ਬਿਰਾਜਮਾਨ ਪ੍ਰੇਮ ਮੂਰਤੀ ਜੀ ਦੇ ਮਨਮੋਹਨ ਚਿਹਰੇ ਤੋਂ ਵੇਖਣ ਵਾਲਿਆਂ ਨੇ ਇੱਕ ਅਤਿ ਸੁੰਦਰ ਤਾਤਪਰਜ ਸਮਝਿਆ, ਜਿਸ ਨੂੰ ਸਾਡੀ ਸਮਝ ਗੋਚਰਾ ਕਰਨ ਲਈ ਸ੍ਰੀ ਮੁਖ ਵਾਕ ਨੇ ਪਿੱਛੋਂ ਇਸ ਪ੍ਰਕਾਰ ਵਰਣਨ ਕੀਤਾ ਸੀ। ਜਬ ਪਹਿਲੇ ਹਮ ਸ੍ਰਿਸ਼ਟ ਬਨਾਈ, ਦੈਤ ਰਚੇ ਦੁਸ਼ਟ ਦੁਖਦਾਈ, ਤੇ ਭੁਜ ਬਲ ਭਵ ਹਵੈ ਗਏ, ਪੂਜਤ ਪਰਮ ਪੁਰਖ ਰਹਿ ਗਏ। ਤੇ ਹਮ ਤਮਕ ਤਨਕ ਮੋ ਖਾਪੇ, ਤਿਨ ਕੀ ਠੌਰ ਦੇਵਤਾ ਥਾਪੇ। ਤੇ ਵੀ ਬਲ ਪੂਜਾ ਉਰ ਜਾਏ, ਆਪਨ ਹੀ ਪਰਮੇਸ਼ਰ ਕਹਾਏ। ਮਹਾਦੇਵ ਅਚੁੱਤ ਕਹਿਵਾਇਓ, ਬਿਸ਼ਨ ਆਪ ਹੀ ਕੋ ਠਹਿਰਾਇਓ। ਬ੍ਰਹਮਾ ਆਪ ਪਾਰ ਬ੍ਰਹਮ ਬਖਾਨਾ, ਪ੍ਰਭੂ ਕੋ ਪ੍ਰਭੂ ਨ ਕਿਨਹੂ ਜਾਣਾ। ਤਬ ਸਾਖੀ ਪ੍ਰਭ ਅਸ਼ਟ ਬਨਾਏ, ਸਾਖ ਨਮਿਤ ਦੈਬੇ ਠਹਿਰਾਏ। ਤੇ ਕਹੈ ਕਰੋ ਹਮਾਰੀ ਪੂਜਾ, ਹਮ ਬਿਨ ਅਵਰ ਨ ਠਾਕੁਰ ਦੂਜਾ। ਪਰਮ ਤਤ ਕੋ ਜਿਨ ਨ ਪਛਾਨਾ, ਤਿਨ ਕਰ ਈਸਰ ਤਿਨ ਕਹੁ ਮਾਨਾ। ਕੇਤੇ ਸੂਰ ਚੰਦ ਕਹੁ ਮਾਨੈ, ਅਗਨ ਹੋਤਰ ਕਈ ਪੌਣ ਪ੍ਰਮਾਨੈ। ਕਿਨਹੂ ਪ੍ਰਭ ਪਾਹਨ ਪਹਿਚਾਨਾ, ਨਵਾਤ ਕਿਤੇ ਜਲ ਕਰਤ ਬੇਧਾਨਾ। ਕੇਤਕ ਕਰਮ ਕਰਤ ਡਰਪਾਨਾ, ਧਰਮ ਰਾਜ ਕੋ ਧਰਮ ਪਛਾਨਾ। ਜੇ ਪ੍ਰਭ ਸਾਖ ਨਮਿਤ ਠਹਿਰਾਏ, ਤੇ ਹਿਆ ਆਏ ਪ੍ਰਭੂ ਕਹਿਵਾਏ। ਤਾਂ ਕੀ ਬਾਤ ਬਿਸਰ ਜਾਤੀ ਵੀ, ਆਪਣੀ ਆਪਣੀ ਪਰਤ ਸੋਭ ਵੀ। ਜਬ ਪ੍ਰਭ ਕੋ ਨਾ ਤਿਨੈ ਪਹਿਚਾਨਾ, ਤਬ ਹਰ ਇਨ ਮਨ ਸ਼ਨ ਠਹਿਰਾਨਾ। ਤੇ ਵੀ ਬਸ ਮਮਤਾ ਹੋਏ ਗਏ, ਪਰਮੇਸ਼ਰ ਪਾਹਨ ਠਹਿਰਾਏ। ਤਬ ਹਰ ਸਿਧ ਸਾਧ ਠਹਿਰਾਏ, ਤਿਨ ਵੀ ਪਰਮ ਪੁਰਖ ਨਹੀਂ ਪਾਏ। ਜੇ ਕੋਈ ਹੋਤ ਭਇਓ ਜਗ ਸਿਆਣਾ, ਤਿਨ ਤਿਨ ਆਪਣੋ ਪੰਥ ਚਲਾਨਾ।
ਪਰਮ ਪੁਰਖ ਕਿਨਹੂ ਨਹੀਂ ਪਾਇਓ, ਬੈਰ ਬਾਦ ਹੰਕਾਰ ਬੜਾਇਓ। ਪੇੜ ਪਾਤ ਆਪਨ ਤੇ ਜਲੈ, ਪ੍ਰਭ ਕੈ ਪੰਥ ਨ ਕੋ ਚਲੈ। ਜਿਨ ਜਿਨ ਤਨਕ ਸਿੱਧ ਕੋ ਪਾਇਓ, ਤਿਨ ਤਿਨ ਆਪਣਾ ਰਾਹ ਚਲਾਇਓ। ਪਰਮੇਸ਼ਰ ਨਾ ਕਿਨਹੂ ਪਹਿਚਾਨਾ, ਮਮ ਉਚਾਰ ਤੇ ਭਇਓ ਦੀਵਾਨਾ। ਪਰਮ ਤਤ ਕਿਨਹੂ ਨਾ ਪਹਿਚਾਨਾ, ਆਪ ਆਪ ਭੀਤਰ ਉਰਜਾਨਾ। ਤਬ ਜੇ ਜੇ ਰਿਖੀ ਰਾਜ ਬਨਾਏ, ਤਿਨ ਆਪਨ ਪੁਨ ਸਿਮਰਤ ਚਲਾਏ। ਜੇ ਸਿਮਰਤਨ ਕੀ ਭਏ ਅਨੁਰਾਗੀ, ਤਿਨ ਤਿਨ ਕਿਰਿਆ ਬ੍ਰਹਮ ਕੀ ਤਿਆਗੀ। ਜਿਨ ਮਨ ਹਰ ਚਰਨਨ ਠਹਿਰਾਇਓ, ਸੋ ਸਿਮਰਤਨ ਕੀ ਰਾਹ ਨ ਆਇਓ। ਬ੍ਰਹਮੈ ਚਾਰ ਹੀ ਵੇਦ ਬਨਾਏ, ਸਰਬ ਲੋਕ ਤਹਿ ਕਰਮ ਚਲਾਏ। ਜਿਨ ਕੀ ਲਿਵ ਹਰ ਚਰਨਨ ਲਾਗੀ, ਤੇ ਬੇਦਨ ਤੇ ਭਏ ਤਿਆਗੀ। ਜਿਨ ਮਤ ਵੇਦ ਕਤੇਬਨ ਤਿਆਗੀ, ਪਾਰ ਬ੍ਰਹਮ ਕੇ ਭੈ ਅਨੁਰਾਗੀ। ਤਿਨ ਕੇ ਗੂੜ ਮਤ ਜੇ ਚਲਹੀ, ਭਾਂਤ ਅਨੇਕ ਦੁਖਨ ਸੋ ਦਲਹੀ। ਜੇ ਜੇ ਸਹਿਤ ਜਾਤ ਸੰਦੇਹ, ਪ੍ਰਭ ਕੋ ਸੰਗ ਨ ਛੋੜਤ ਨੇਹ। ਤੇ ਤੇ ਪਰਮਪੁਰੀ ਕਹਿ ਜਾਹੀ, ਤਿਨ ਹਰ ਸਿਉ ਅੰਤਰ ਕਛ ਨਾਹੀ। ਜੇ ਜੇ ਜੀ ਜਾਤ ਤੇ ਡਰੇ, ਪਰਮ ਪੁਰਖ ਤਜ ਤਿਨ ਮਗ ਪਰੇ। ਤੇ ਤੇ ਨਰਕ ਕੁੰਡ ਮੈਂ ਪਰਹੀ, ਬਾਰ ਬਾਰ ਜਗ ਮੋ ਬਪ ਧਰੀ। ਤਬ ਹਰ ਬਹੁਰ ਦੱਤ ਉਪਜਾਇਓ, ਤਿਨ ਵੀ ਆਪਣਾ ਪੰਥ ਚਲਾਇਓ। ਕਰ ਮੋ ਨਖ ਸਿਰ ਜਟਾ ਸਵਾਰੀ, ਪ੍ਰਭ ਕੀ ਕਿਰਿਆ ਨ ਕਛੂ ਵਿਚਾਰੀ। ਪੁਨ ਹਰ ਗੋਰਖ ਕੋ ਉਪਜਾ ਰਾਜਾ, ਸਿੱਖ ਕਰੇ ਤਿਨਹੂ ਬੜ ਰਾਜਾ। ਸਰਵਨ ਫਾਰ ਮੁੰਦਰਾ ਦੁਇ ਡਾਰੀ, ਹਰ ਕੀ ਪ੍ਰੀਤ ਰੀਤ ਨਾ ਵਿਚਾਰੀ। ਪੁਨ ਹਰ ਰਾਮਾਨੰਦ ਕੋ ਕਰਾ, ਭੇਸ ਵੈਰਾਗੀ ਕੋ ਜਿਨ ਧਰਾ। ਕੰਠੀ ਕੰਠ ਕਾਠ ਕੀ ਡਾਰੀ, ਪ੍ਰਭ ਕੀ ਕਿਰਿਆ ਨ ਕਛੂ ਵਿਚਾਰੀ। ਜੇ ਪ੍ਰਭ ਪਰਮ ਪੁਰਖ ਉਪਜਾਏ, ਤਿਨ ਤਿਨ ਆਪਣੇ ਰਾਹ ਚਲਾਏ। ਮਹਾਦੀਨ ਤਬ ਪ੍ਰਭ ਉਪਰਾਜਾ, ਅਰਬ ਦੇਸ਼ ਕੋ ਕੀਨੋ ਰਾਜਾ। ਤਿਨ ਵੀ ਏਕ ਪੰਥ ਉਪਰਾਜਾ, ਲਿੰਗ ਬਿਨਾ ਕੀਨੇ ਸਭ ਰਾਜਾ। ਸਭ ਤੇ ਆਪਣਾ ਨਾਮ ਜਪਾਇਓ, ਸਤਨਾਮ ਕਾਹੂ ਨਾ ਦ੍ਰਿੜਾਇਓ। ਸਭ ਆਪਣੀ ਆਪਣੀ ਉਰ ਜਾਨਾ, ਪਾਰ ਬ੍ਰਹਮ ਕਾਹੂ ਨਾ ਪਛਾਨਾ। ਇਹ ਆਗਿਆ ਸੁਣ ਕੇ ਸੱਚੇ ਪ੍ਰੇਮ ਨਿਧ ਅਤ ਕੋਮਲ ਨਿਮਰਤਾ ਦੇ ਭੰਡਾਰ ਤੇ ਭਗਤੀ ਦੇ ਸਰੂਪ ਵਾਲੇ ਦੇ ਹਿਰਦੇ ਵਾਲੇ ਸੱਚੇ ਪ੍ਰੇਮ ਦੇ ਜੋਸ਼ ਨੇ ਇਸ ਉਸਤਤ ਦੇ ਭਾਵ ਦਾ ਇੱਕ ਦਿਵਯ ਰਾਗ ਉਚਰਵਾਇਆ। ਨਮੋ ਨਾਥ ਪੂਰੇ ਸਦਾ ਸਿੱਧ ਕਰਮੰ, ਅਛੇਦੀ ਅਭੇਦੀ ਸਦਾ ਏਕ ਧਰਮੰ, ਕਲੰਕੰ ਬਿਨਾ ਨਿਹਕਲੰਕੀ ਸਰੂਪੇ, ਅਛੇਦੰ ਅਭੇਦੰ ਅਖੇਦੰ ਅਨੂਪੇ। ਨਮੋ ਲੋਕ ਲੋਕੀ ਸਵਰੰ ਲੋਕਨਾਥੇ, ਸਦੈਵੰ ਸਦਾ ਸਰਬ ਸਾਥੰ ਅਨਾਥੇ। ਨਮੋ ਏਕ ਰੂਪੇ ਅਨੇਕੰ ਸਰੂਪੇ, ਸਦਾ ਸਰਬ ਸਾਹੰ ਸਦਾ ਸਰਬ ਭੂਪੇ। ਅਛੇਦੰ ਅਭੇਦੰ ਅਨਾਮੰ ਅਠਾਮੰ, ਸਦਾ ਸਰਬ ਦਾ ਸਿੱਧ ਦਾ ਬੁੱਧ ਦਾ ਧਾਮੰ। ਅਜੰਤਰੰ ਅਮੰਤਰੰ ਅਕੰਤਰੰ ਅਭਰਮੰ, ਅਖੇਦੰ ਅਭੇਦੰ ਅਛੇਦੰ ਅਕਰਮੰ। ਅਗਾਧੇ ਆਬਾਧੇ ਅਗੰਤੇ ਅਨੰਤੇ, ਅਲੇਖੰ ਅਪੇਖੰ ਅਭੂਤੰ ਅਗੰਤੰ। ਨ ਰੰਗੰ ਨ ਰੂਪੰ ਨ ਜਾਤੰ ਨ ਪਾਤੰ, ਨ ਸਤਰੋ ਨ ਮਿੱਤਰੋ ਨ ਪੁੱਤਰੋ ਨ ਮਾਤੰ। ਅਭੂਤੰ ਅਭੰਗੰ ਅਭੇਖੰ ਭਵਾਨੰ, ਪ੍ਰਿਯੰ ਪੁਨੀਤੰ ਪਵਿੱਤਰੰ ਪ੍ਰਧਾਨੰ। ਅਗੰਜੇ ਅਭੰਜੇ ਅਕਾਮੰ ਅਕਰਮੰ, ਅਨੰਤੇ ਬੇਅੰਤੇ ਅਭੂਮੇ ਅਭਰਮੰ।